ਦੋਸਤੋ, ਪਿਛਲੇ ਦਿਨੀਂ ਮੈਂ ਪਟਿਆਲੇ ਤੋਂ ਮੋਰਿੰਡੇ ਤੱਕ ਦਾ ਸਫ਼ਰ ਕੀਤਾ ਇਸ ਬੱਸ ਦੇ ਵਿੱਚ, ਤੇ ਜੋ ਕੁਝ ਮੈਂ ਉੱਥੇ ਦੇਖਿਆ, ਜੋ ਕੁਝ ਮੈਂ ਅਬਜ਼ਰਵ ਕੀਤਾ ਹੈ, ਉਹ ਤੁਹਾਡੇ ਨਾਲ ਮੈਂ ਸਾਂਝਾ ਕਰਨ ਜਾ ਰਿਹਾ ਹਾਂ। ਸਰਕਾਰ ਦੀਆਂ ਕੁਝ ਸਕੀਮਾਂ ਐਸੀਆਂ ਨੇ ਜਿਹਦੇ ਨਾਲ ਪੰਜਾਬੀਆਂ ਨੂੰ, ਸਾਡੇ ਮੁੰਡਿਆਂ ਨੂੰ ਬਾਹਰ ਨਾ ਭੱਜਣਾ ਪਵੇ ਤਾਂ ਕਿਆ ਕਰਨ ਉਹ। ਹੁਣ ਇਸੇ ਮੁੰਡੇ ਨੂੰ ਲੈ ਲਓ ਜਿਹੜੇ ਨੂੰ ਮੈਂ ਤੁਹਾਡੇ ਸਾਹਮਣੇ ਦਿਖਾ ਰਿਹਾ ਹਾਂ, ਇਹ ਕੰਡਕਟਰ ਭਰਾ ਇਸ ਬੱਸ ਦਾ। ਇਹ ਮੁੰਡਾ ਗ੍ਰੈਜੂਏਟ ਹੈ ਜੀ। ਇਹ ਬੱਸ ਇਹਨੇ ਠੇਕੇ ਤੇ ਲਈ ਤੇ ਹੁਣ ਇਹ ਬੱਸ ਚਲਾ ਰਿਹਾ ਹੈ ਜੀ ਪਟਿਆਲੇ ਤੋਂ ਨੰਗਲ ਨੂੰ। ਇਹ ਮੁੰਡਾ ਮੈਂ ਅੱਖੀਂ ਦੇਖਿਆ ਉੱਥੇ, ਪਟਿਆਲੇ ਵੀ ਦੇਖਿਆ, ਸਰਹੰਦ ਵੀ, ਕਿ ਲੋਕਾਂ ਦੀਆਂ ਮਿੰਨਤਾਂ ਕਰਕੇ ਇਹ ਆਪਣੀ ਬੱਸ ਦੇ ਵਿੱਚ ਚੜ੍ਹਾ ਰਿਹਾ। ਜਿਵੇਂ ਕਹਿ ਲਓ ਕਿ ਕੁਝ ਔਰਤਾਂ ਖੜੀਆਂ, ਕੁਝ ਬੰਦੇ ਖੜੇ ਆ, ਤੇ ਉਹ ਔਰਤਾਂ ਉਡੀਕ 'ਚ ਨੇ ਸਰਕਾਰੀ ਬੱਸ ਦੀ 'ਚ, ਰੋਡਵੇਜ਼ ਦੀ ਬੱਸ ਆਊਗੀ, ਕਿਉਂਕਿ ਉਹਦੇ 'ਚ ਉਹਨਾਂ ਦਾ ਕਿਰਾਇਆ ਨਹੀਂ ਲੱਗਦਾ ਜੀ। ਤਾਂ ਇਹ ਭਰਾ ਮੈਨੂੰ ਦੱਸ ਰਿਹਾ ਤਾ ਕਿ ਮੈਂ ਉਹਨਾਂ ਔਰਤਾਂ ਨੂੰ ਕਹਿੰਦਾ ਹੈ ਕਿ ਭੈਣ, ਅੱਧੇ ਅੱਧੀ ਟਿਕਟ ਤੇ ਮੇਰੀ ਬੱਸ ਦੇ ਵਿੱਚ ਬਹਿ ਜਾਓ, ਰੋਡਵੇਜ਼ ਦੇ ਵਿੱਚ ਬਿਲਕੁਲ ਫ੍ਰੀ ਆ ਤੁਹਾਨੂੰ, ਮੇਰੀ ਬੱਸ ਦੇ ਵਿੱਚ ਅੱਧੇ ਪੈਸੇ ਦੇ ਦਿਓ। ਕਹਿੰਦਾ ਇੱਥੇ ਤੱਕ ਵੀ ਫਿਰ ਕਹਿਣਾ ਪੈਂਦਾ ਏ ਕਿ ਭੈਣ, ਤੂੰ ਆਪਣਾ ਕਿਰਾਇਆ ਰਹਿਣ ਦੀਂ, ਤੂੰ ਇਹਨੂੰ ਰੋਡਵੇਜ਼ ਸਮਝ, ਵੀਰ ਜੀ ਦਾ ਕਿਰਾਇਆ ਤਾਂ ਰੋਡਵੇਜ਼ ਦੇ ਵਿੱਚ ਵੀ ਲੱਗਣਾ ਏ। ਫ੍ਰੀ ਦੇ ਵਿੱਚ ਪ੍ਰਾਈਵੇਟ ਬੱਸਾਂ ਦੇ ਇਹ ਯਾਰ ਕਿਵੇਂ ਕਿਵੇਂ ਸਰਵਾਈਵ ਕਰ ਲੈਣਗੇ ਮੁੰਡੇ, ਦੱਸੋ? ਕੈਪਟਨ ਅਮਰਿੰਦਰ ਸਿੰਘ ਨੇ ਇਹ ਕੱਚਾ ਕੋਹੜ ਪੰਜਾਬ ਨੂੰ ਜਦ ਲਾਇਆ, ਕੱਚਾ ਨਹੀਂ ਪੱਕਾ ਕੋਹੜ ਹੀ ਕਹੂੰਗਾ ਮੈਂ ਤਾਂ, ਪੱਕਾ ਹੀ ਲੱਗ ਚੁੱਕਿਆ ਨਾ ਹੁਣ ਤਾਂ ਇਹ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੋਕਾਂ ਨੇ ਇਸੇ ਲਈ ਤਾਂ ਜਿਤਾਇਆ ਤਾਂ ਕਿ ਇਹੋ ਜਿਹੀ ਪੁੱਠੀਆਂ ਸਿੱਧੀਆਂ ਸਕੀਮਾਂ ਜਿਹੜੀਆਂ ਪੰਜਾਬ ਨੂੰ ਕਰਜ਼ਈ ਬਣਾ ਰਹੀਆਂ ਨੇ, ਉਹ ਬੰਦ ਕਰੋ। ਪੰਜਾਬ ਦੀਆਂ ਸੁਹਿਰਦ ਔਰਤਾਂ ਨਹੀਂ ਫ੍ਰੀ ਫੰਡ ਦੇ ਵਿੱਚ ਸਫ਼ਰ ਕਰਨਾ ਚਾਹੁੰਦੀਆਂ। ਆਮ ਆਦਮੀ ਪਾਰਟੀ ਦੀ ਸਰਕਾਰ ਇਹਨੂੰ ਇਸੇ ਲਈ ਕੰਟੀਨਿਊ ਰੱਖ ਰਹੀ ਹੈ ਕਿ ਦਿੱਲੀ ਦੇ ਵਿੱਚ ਵੀ ਇਸੇ ਤਰ੍ਹਾਂ ਦੀ ਇੱਕ ਸਕੀਮ ਅਵੇਲੇਬਲ ਆ। ਪਰ ਦਿੱਲੀ ਦਾ ਤੇ ਪੰਜਾਬ ਦਾ ਜ਼ਮੀਨ ਅਸਮਾਨ ਦਾ ਫਰਕ ਹੈ ਜੀ। ਦਿੱਲੀ ਦੇ ਲੋਕ ਦਿੱਲੀ ਦੇ ਪ੍ਰਤੀ ਕਿੰਨੇ ਕੁ ਸੁਹਿਰਦ ਨੇ ਜਾਂ ਕਿੰਨੇ ਕੁ ਉੱਥੇ ਬਣ ਬਣ ਦੀ ਲੱਕੜੀ ਹੈ ਜੀ। ਪੰਜਾਬ ਦੇ ਲੋਕ ਪੰਜਾਬ ਲਈ ਸੁਹਿਰਦ ਨੇ। ਮੈਂ ਇਹੋ ਜਿਹੇ ਪੰਜਾਬੀਆਂ ਨੂੰ ਵੀ ਜਾਣਦਾ ਜਿਹੜੇ ਕਹਿੰਦੇ ਪੰਜਾਬ ਦੇ ਸਿਰ ਤੇ ਕਰਜ਼ਾ ਨਹੀਂ, ਸਾਡੇ ਸਿਰ ਤੇ ਕਰਜ਼ਾ ਹੈ, ਜਿਹੜੇ ਆਪਣੇ ਸਿਰ ਤੇ ਕਰਜ਼ਾ ਮਹਿਸੂਸ ਕਰਦੇ ਆ। ਸਰਕਾਰ ਜੀ, ਇਹ ਸਕੀਮਾਂ ਬੰਦ ਕਰੋ। ਅਸੀਂ ਇਸੇ ਲਈ ਤੁਹਾਨੂੰ ਜਿਤਾਇਆ ਤਾਂ ਸਾਡੇ ਇਹ ਮੁੰਡੇ ਆ, ਦੇਖੋ ਜੀ, ਪਟਿਆਲੇ ਦਾ ਇਹ ਮੁੰਡਾ ਗ੍ਰੈਜੂਏਟ ਮੁੰਡਾ, ਪੜ੍ਹਿਆ ਲਿਖਿਆ ਮੁੰਡਾ ਹੈ, ਤੇ ਲੋਕਾਂ ਦੀਆਂ ਮਿੰਨਤਾਂ ਕਰ ਰਿਹਾ ਆਪਣੀ ਬੱਸ 'ਚ ਬੈਠਣ ਲਈ। ਇਸ ਲਈ ਵੀਡੀਓ ਨੂੰ ਅੱਗੇ ਸ਼ੇਅਰ।